GKM media ਨਾਲ ਜੁੜ ਚੁੱਕੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜ਼ਿਕਰਯੋਗ ਹੈ ਕਿ ਕੈਨੇਡਾ ਵਿੱਚ 10 ਲੱਖ ਤੋਂ ਵੱਧ ਭਾਰਤੀਆਂ ਦਾ ਲੀਗਲ ਸਟੇਟਸ ਖਤਰੇ ਵਿੱਚ ਦਿਖਾਈ ਦੇ ਰਿਹਾ। ਜੰਗਲਾਂ 'ਚ ਟੈਂਟ ਲਗਾ ਕੇ ਰਹਿ ਰਹੇ ਨੇ ਗੈਰ ਕਾਨੂੰਨੀ ਪ੍ਰਵਾਸੀ। ਕੈਨੇਡਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਵਿੱਚ ਭਾਰੀ ਵਾਧਾ ਹੋਣ ਦੀ ਸੰਭਾਵਨਾ ਹੈ, ਜਿਨ੍ਹਾਂ ਵਿੱਚੋਂ ਅੱਧੇ ਭਾਰਤੀ ਹੋਣਗੇ। ਕੈਨੇਡਾ ਵਿੱਚ ਲੱਖਾਂ ਵਰਕ ਪਰਮਿਟਾਂ ਦੀ ਮਿਆਦ ਪੁੱਗ ਰਹੀ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਮੰਤਰਾਲੇ ਤੋਂ ਪ੍ਰਾਪਤ ਅੰਕੜਿਆਂ ਦੇ ਅਨੁਸਾਰ, ਇਮੀਗ੍ਰੇਸ਼ਨ ਸਲਾਹਕਾਰ ਕੰਵਰ ਸਹਿਰਾ ਨੇ ਕਿਹਾ ਕਿ ਲਗਭਗ 1,53,000 ਵਰਕ ਪਰਮਿਟ 2025 ਦੇ ਅੰਤ ਤੱਕ ਖਤਮ ਹੋਣ ਵਾਲੇ ਹਨ, ਜਦਕਿ ਹੋਰ 9,27,000 ਵਰਕ ਪਰਮਿਟ 2026 ਵਿੱਚ ਖਤਮ ਹੋਣ ਵਾਲੇ ਹਨ। ਕੰਵਰ ਸਹਿਰਾ ਨੇ ਦੱਸਿਆ ਕਿ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੇ ਧਾਰਕ ਦੀ ਕਾਨੂੰਨੀ ਸਥਿਤੀ ਆਪਣੇ ਆਪ ਖਤਮ ਹੋ ਜਾਂਦੀ ਹੈ, ਜਦ ਤੱਕ ਉਹ ਕੋਈ ਹੋਰ ਵੀਜ਼ਾ ਨਾ ਲੈ ਲੈਣ ਜਾਂ ਸਥਾਈ ਨਿਵਾਸੀ ਨਾ ਬਣ ਜਾਵੇ। ਕੈਨੇਡੀਅਨ ਸਰਕਾਰ ਵੱਲੋਂ ਅਸਥਾਈ ਕਰਮਚਾਰੀਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇਮੀਗ੍ਰੇਸ਼ਨ ਨਿਯਮਾਂ ਨੂੰ ਲਗਾਤਾਰ ਸਖਤ ਕਰਨ ਕਾਰਨ ਇਹ ਵਿਕਲਪ ਹੋਰ ਵੀ ਸੀਮਤ ਹੋ ਗਏ ਹਨ। ਕੈਨੇਡਾ ਵਿੱਚ ਪਹਿਲੀ ਵਾਰ ਇੰਨੀ ਵੱਡੀ ਗਿਣਤੀ ਵਿੱਚ ਲੋਕਾਂ ਦਾ ਕਾਨੂੰਨੀ ਦਰਜਾ ਖਤਰੇ ਵਿੱਚ ਹੈ। ਸਿਰਫ 2026 ਦੀ ਪਹਿਲੀ ਤਿਮਾਹੀ ਵਿੱਚ ਲਗਭਗ 3,15,000 ਲੋਕਾਂ ਦਾ ਕਾਨੂੰਨੀ ਦਰਜਾ ਖਤਮ ਹੋਣ ਦੀ ਸੰਭਾਵਨਾ ਹੈ, ਜਿਸ ਨਾਲ ਇਮੀਗ੍ਰੇਸ਼ਨ ਸਿਸਟਮ ਵਿੱਚ ਰੁਕਾਵਟ ਆ ਸਕਦੀ ਹੈ। 2025 ਦੀ ਅੰਤਿਮ ਤਿਮਾਹੀ ਵਿੱਚ 2,91,000 ਤੋਂ ਵੱਧ ਲੋਕਾਂ ਦਾ ਕਾਨੂੰਨੀ ਦਰਜਾ ਖਤਮ ਹੋ ਚੁੱਕਾ ਹੈ। 2026 ਦੇ ਮੱਧ ਤੱਕ ਕੈਨੇਡਾ ਵਿੱਚ ਘੱਟੋ-ਘੱਟ 20 ਲੱਖ ਲੋਕ ਬਿਨਾਂ ਕਾਨੂੰਨੀ ਦਰਜੇ ਦੇ ਰਹਿ ਰਹਿਣਗੇ, ਜਿਨ੍ਹਾਂ ਵਿੱਚ ਲਗਭਗ ਅੱਧੇ ਭਾਰਤੀ ਹੋਣਗੇ। ਹਜ਼ਾਰਾਂ ਸਟੱਡੀ ਪਰਮਿਟ ਵੀ ਖਤਮ ਹੋ ਜਾਣਗੇ ਤੇ ਕਈ ਹੋਰ ਅਰਜ਼ੀਆਂ ਨੂੰ ਵੀ ਰੱਦ ਕੀਤਾ ਜਾਏਗਾ। ਟੋਰਾਂਟੋ ਖੇਤਰ ਦੇ ਕੁਝ ਹਿੱਸਿਆਂ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਵੱਧਦੀ ਆਬਾਦੀ ਨੇ ਪਹਿਲਾਂ ਹੀ ਸਮਾਜਿਕ ਸਮੱਸਿਆਵਾਂ ਪੈਦਾ ਕਰ ਦਿੱਤੀਆਂ ਹਨ। ਜੰਗਲੀ ਇਲਾਕਿਆਂ ਵਿੱਚ ਟੈਂਟ ਦੇ ਕੈਂਪ ਬਣਾਏ ਗਏ ਹਨ, ਜਿੱਥੇ ਗੈਰ ਕਾਨੂੰਨੀ ਪ੍ਰਵਾਸੀ ਰਹਿ ਰਹੇ ਹਨ। ਬਰੈਂਪਟਨ ਸਥਿਤ ਪੱਤਰਕਾਰ ਨਿਤਿਨ ਚੋਪੜਾ ਨੇ ਇਸ ਤਰ੍ਹਾਂ ਦੇ ਕਈ ਟੈਂਟ ਵਾਲੇ ਇਲਾਕਿਆਂ ਦੇ ਦਸਤਾਵੇਜ਼ ਕੀਤਾ। ਉਹਨਾਂ ਦੱਸਿਆ ਕਿ ਜਾਣਕਾਰੀ ਮਿਲੀ ਹੈ ਕਿ ਭਾਰਤ ਤੋਂ ਆਏ ਗੈਰ ਕਾਨੂੰਨੀ ਪ੍ਰਵਾਸੀ ਨਗਦ ਭੁਗਤਾਨ ਲਈ ਕੰਮ ਕਰ ਰਹੇ ਹਨ ਤੇ ਕੁਝ ਦਲਾਲ ਅਸਥਾਈ ਵਿਆਹ ਕਰਵਾਉਣ ਲਈ ਦਲਾਲੀਆਂ ਕਰ ਰਹੇ ਹਨ। GKM media ਨਾਲ ਜੁੜ ਚੁੱਕੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜ਼ਿਕਰਯੋਗ ਹੈ ਕਿ ਕੈਨੇਡਾ ਵਿੱਚ 10 ਲੱਖ ਤੋਂ ਵੱਧ ਭਾਰਤੀਆਂ ਦਾ ਲੀਗਲ ਸਟੇਟਸ ਖਤਰੇ ਵਿੱਚ ਦਿਖਾਈ ਦੇ ਰਿਹਾ। ਜੰਗਲਾਂ 'ਚ ਟੈਂਟ ਲਗਾ ਕੇ ਰਹਿ ਰਹੇ ਨੇ ਗੈਰ ਕਾਨੂੰਨੀ ਪ੍ਰਵਾਸੀ। ਕੈਨੇਡਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਵਿੱਚ ਭਾਰੀ ਵਾਧਾ ਹੋਣ ਦੀ ਸੰਭਾਵਨਾ ਹੈ, ਜਿਨ੍ਹਾਂ ਵਿੱਚੋਂ ਅੱਧੇ ਭਾਰਤੀ ਹੋਣਗੇ। ਕੈਨੇਡਾ ਵਿੱਚ ਲੱਖਾਂ ਵਰਕ ਪਰਮਿਟਾਂ ਦੀ ਮਿਆਦ ਪੁੱਗ ਰਹੀ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਮੰਤਰਾਲੇ ਤੋਂ ਪ੍ਰਾਪਤ ਅੰਕੜਿਆਂ ਦੇ ਅਨੁਸਾਰ, ਇਮੀਗ੍ਰੇਸ਼ਨ ਸਲਾਹਕਾਰ ਕੰਵਰ ਸਹਿਰਾ ਨੇ ਕਿਹਾ ਕਿ ਲਗਭਗ 1,53,000 ਵਰਕ ਪਰਮਿਟ 2025 ਦੇ ਅੰਤ ਤੱਕ ਖਤਮ ਹੋਣ ਵਾਲੇ ਹਨ, ਜਦਕਿ ਹੋਰ 9,27,000 ਵਰਕ ਪਰਮਿਟ 2026 ਵਿੱਚ ਖਤਮ ਹੋਣ ਵਾਲੇ ਹਨ। ਕੰਵਰ ਸਹਿਰਾ ਨੇ ਦੱਸਿਆ ਕਿ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੇ ਧਾਰਕ ਦੀ ਕਾਨੂੰਨੀ ਸਥਿਤੀ ਆਪਣੇ ਆਪ ਖਤਮ ਹੋ ਜਾਂਦੀ ਹੈ, ਜਦ ਤੱਕ ਉਹ ਕੋਈ ਹੋਰ ਵੀਜ਼ਾ ਨਾ ਲੈ ਲੈਣ ਜਾਂ ਸਥਾਈ ਨਿਵਾਸੀ ਨਾ ਬਣ ਜਾਵੇ। ਕੈਨੇਡੀਅਨ ਸਰਕਾਰ ਵੱਲੋਂ ਅਸਥਾਈ ਕਰਮਚਾਰੀਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇਮੀਗ੍ਰੇਸ਼ਨ ਨਿਯਮਾਂ ਨੂੰ ਲਗਾਤਾਰ ਸਖਤ ਕਰਨ ਕਾਰਨ ਇਹ ਵਿਕਲਪ ਹੋਰ ਵੀ ਸੀਮਤ ਹੋ ਗਏ ਹਨ। ਕੈਨੇਡਾ ਵਿੱਚ ਪਹਿਲੀ ਵਾਰ ਇੰਨੀ ਵੱਡੀ ਗਿਣਤੀ ਵਿੱਚ ਲੋਕਾਂ ਦਾ ਕਾਨੂੰਨੀ ਦਰਜਾ ਖਤਰੇ ਵਿੱਚ ਹੈ। ਸਿਰਫ 2026 ਦੀ ਪਹਿਲੀ ਤਿਮਾਹੀ ਵਿੱਚ ਲਗਭਗ 3,15,000 ਲੋਕਾਂ ਦਾ ਕਾਨੂੰਨੀ ਦਰਜਾ ਖਤਮ ਹੋਣ ਦੀ ਸੰਭਾਵਨਾ ਹੈ, ਜਿਸ ਨਾਲ ਇਮੀਗ੍ਰੇਸ਼ਨ ਸਿਸਟਮ ਵਿੱਚ ਰੁਕਾਵਟ ਆ ਸਕਦੀ ਹੈ।
2025 ਦੀ ਅੰਤਿਮ ਤਿਮਾਹੀ ਵਿੱਚ 2,91,000 ਤੋਂ ਵੱਧ ਲੋਕਾਂ ਦਾ ਕਾਨੂੰਨੀ ਦਰਜਾ ਖਤਮ ਹੋ ਚੁੱਕਾ ਹੈ। 2026 ਦੇ ਮੱਧ ਤੱਕ ਕੈਨੇਡਾ ਵਿੱਚ ਘੱਟੋ-ਘੱਟ 20 ਲੱਖ ਲੋਕ ਬਿਨਾਂ ਕਾਨੂੰਨੀ ਦਰਜੇ ਦੇ ਰਹਿ ਰਹਿਣਗੇ, ਜਿਨ੍ਹਾਂ ਵਿੱਚ ਲਗਭਗ ਅੱਧੇ ਭਾਰਤੀ ਹੋਣਗੇ। ਹਜ਼ਾਰਾਂ ਸਟੱਡੀ ਪਰਮਿਟ ਵੀ ਖਤਮ ਹੋ ਜਾਣਗੇ ਤੇ ਕਈ ਹੋਰ ਅਰਜ਼ੀਆਂ ਨੂੰ ਵੀ ਰੱਦ ਕੀਤਾ ਜਾਏਗਾ। ਟੋਰਾਂਟੋ ਖੇਤਰ ਦੇ ਕੁਝ ਹਿੱਸਿਆਂ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਵੱਧਦੀ ਆਬਾਦੀ ਨੇ ਪਹਿਲਾਂ ਹੀ ਸਮਾਜਿਕ ਸਮੱਸਿਆਵਾਂ ਪੈਦਾ ਕਰ ਦਿੱਤੀਆਂ ਹਨ। ਜੰਗਲੀ ਇਲਾਕਿਆਂ ਵਿੱਚ ਟੈਂਟ ਦੇ ਕੈਂਪ ਬਣਾਏ ਗਏ ਹਨ, ਜਿੱਥੇ ਗੈਰ ਕਾਨੂੰਨੀ ਪ੍ਰਵਾਸੀ ਰਹਿ ਰਹੇ ਹਨ। ਬਰੈਂਪਟਨ ਸਥਿਤ ਪੱਤਰਕਾਰ ਨਿਤਿਨ ਚੋਪੜਾ ਨੇ ਇਸ ਤਰ੍ਹਾਂ ਦੇ ਕਈ ਟੈਂਟ ਵਾਲੇ ਇਲਾਕਿਆਂ ਦੇ ਦਸਤਾਵੇਜ਼ ਕੀਤਾ। ਉਹਨਾਂ ਦੱਸਿਆ ਕਿ ਜਾਣਕਾਰੀ ਮਿਲੀ ਹੈ ਕਿ ਭਾਰਤ ਤੋਂ ਆਏ ਗੈਰ ਕਾਨੂੰਨੀ ਪ੍ਰਵਾਸੀ ਨਗਦ ਭੁਗਤਾਨ ਲਈ ਕੰਮ ਕਰ ਰਹੇ ਹਨ ਤੇ ਕੁਝ ਦਲਾਲ ਅਸਥਾਈ ਵਿਆਹ ਕਰਵਾਉਣ ਲਈ ਦਲਾਲੀਆਂ ਕਰ ਰਹੇ ਹਨ।